ਜਾਂ ਕੱਲ੍ਹ ਨੂੰ ਮੈਂ ਜੇ ਕੋਈ ਉਨੀ ਇੱਕੀ ਗੱਲ ਹੋ ਜਾਂਦੀ, ਮੇਰੀ ਕੁੜੀ ਕੁਛ ਕਰ ਲੈਂਦੀ ਹੈ ਜਾਂ ਮੇਰੀ ਦੋਹਤੀ ਕਰ ਲੈਂਦੀ ਹੈ, ਤੇ ਇਹ ਜ਼ਿੰਮੇਵਾਰ ਹੋਣਗੇ ਸਰ। ਤੇ ਬਾਕੀ ਕੁਲਵਿੰਦਰ ਕੁਮਾਰ ਜਿਹੜਾ ਸਰਪੰਚ, ਉਹ ਸਭ ਕੁਝ ਉਹ ਕਰਾਉਂਦਾ ਹੈ।
ਸਾਨੂੰ ਇਹ ਇਨਸਾਫ ਦਿੱਤਾ ਜਾਵੇ ਤੇ ਸਾਡੀ ਗੁੜੀਆ ਆ, ਸਾਡੀ ਇਹ ਛੋਟੀ ਗੁੜੀਆ ਆ, ਕਦੇ ਵੀ ਕੋਈ ਵੀ ਗੱਲਬਾਤ ਹੋ ਜਾਵੇ ਤਾਂ ਜ਼ਿੰਮੇਵਾਰ ਅਸੀਂ ਇਹਨਾਂ ਨੂੰ ਹੀ ਕਵਾਂਗੇ।
ਪਿੰਡ ਦੇ ਮੁੱਖ ਦਾ ਕੰਮ ਹੁੰਦਾ ਸੱਚ ਨੂੰ ਸੱਚ ਕਹੋ, ਇਨਸਾਫ ਦੀ ਗੱਲ ਕਰੋ। ਅਸੀਂ ਜਿੰਨੇ ਜਣੇ ਖੜੇ ਆ, ਉਹਨਾਂ ਵਿੱਚ ਆਫੀਸਰ ਵੀ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਪਿੰਡ ਤੱਕ ਆਏ, ਪਰ ਆ ਕੇ ਮੌਕਾ ਦੇਖ ਕੇ ਚਲੇ ਗਏ, ਸੁਣਵਾਈ ਨਹੀਂ ਹੋਈ ਕਿਸੇ ਪਾਸੇ ਵੀ।
ਜ਼ਿਆਦਾ ਗੁੰਡਾਗਰਦੀ ਆ, ਇਹ ਮਾੜੀ ਆ ਇਹਨਾਂ ਲਈ।
ਜੀ।
ਮੁੰਡੇ ਲੈ ਲੈ ਕੇ ਸਾਡੀ ਹਵੇਲੀ ਕੋਲ ਖੜ੍ਹਦੇ ਆ, ਦੁਕਾਨਾਂ ਫਿਰ ਬੁਲਟ ਦੇ ਪਟਾਕੇ ਵਜਾਉਂਦੇ ਆ।
ਜੀ।
ਇਹ ਵਧੀਆ ਨਹੀਂ ਗੱਲ ਜੀ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਮੰਡੇਰ ਵਿਖੇ ਇੱਕ ਧਿਰ ਨੇ ਦੂਸਰੀ ਧਿਰ ਉੱਪਰ ਰਾਸਤੇ ਨੂੰ ਲੈ ਕੇ ਤੰਗ ਪਰੇਸ਼ਾਨ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਮਹਿਲਾ ਰਣਜੀਤ ਕੌਰ ਅਤੇ ਉਸ ਦੀ ਬੇਟੀ ਨੇ ਦੱਸਿਆ ਕਿ ਉਕਤ ਥਾਂ ਉਸ ਨੇ ਪਿੰਡ ਦੇ ਹੀ ਵਿਅਕਤੀ ਕੋਲੋਂ ਖਰੀਦਿਆ ਸੀ, ਪਰ ਉਸ ਤੋਂ ਬਾਅਦ ਜਦੋਂ ਉਸ ਨੇ ਮਕਾਨ ਬਣਾਉਣਾ ਸ਼ੁਰੂ ਕੀਤਾ ਤਾਂ ਦੂਸਰੀ ਧਿਰ ਵੱਲੋਂ ਕੁਝ ਵੀ ਨਹੀਂ ਬੋਲਿਆ ਗਿਆ ਤੇ ਜਦ ਹੁਣ ਕੰਧਾਂ ਲੈਂਟਰ ਤੱਕ ਪਹੁੰਚ ਗਈਆਂ ਨੇ ਤਾਂ ਹੁਣ ਉਹ ਉਹਨਾਂ ਨਾਲ ਗਾਲੀ ਗਲੋਚ ਕਰਕੇ ਤੰਗ ਪਰੇਸ਼ਾਨ ਕਰ ਰਹੇ ਹਨ। ਉਹਨਾਂ ਇਸ ਸਭ ਲਈ ਪਿੰਡ ਦੇ ਸਰਪੰਚ ਨੂੰ ਜ਼ਿੰਮੇਵਾਰ ਠਹਿਰਾਇਆ ਹੈ, ਕਿਉਂਕਿ ਇਹ ਸਭ ਸਰਪੰਚ ਦੀ ਹੀ ਸ਼ਹਿ ਤੇ ਹੋ ਰਿਹਾ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਮੈਂ ਤੇ ਮੇਰੀ ਬੇਟੀ ਤੇ ਮੈਂ ਇੱਥੇ ਦੋਨੋਂ ਰਹਿੰਦੀਆਂ ਆ ਤੇ ਅਸੀਂ ਬਹੁਤ ਪਰੇਸ਼ਾਨ ਹੈਗੀਆਂ ਆ। ਤੇ ਮੇਰੀ ਦੋਹਤੀ ਹੈ, ਇਹ ਵੀ ਇਹਨਾਂ ਤੋਂ ਡਰ ਡਰ ਕੇ ਪਰੇ ਨੂੰ ਭੱਜਦੀ ਆ, ਡਰਦੀ ਘਬਰਾਉਂਦੀ ਆ। ਤੇ ਜਾਂ ਕੱਲ੍ਹ ਨੂੰ ਮੈਂ ਜੇ ਕੋਈ ਉਨੀ ਇੱਕੀ ਗੱਲ ਹੋ ਜਾਂਦੀ, ਮੇਰੀ ਕੁੜੀ ਕੁਛ ਕਰ ਲੈਂਦੀ ਹੈ ਜਾਂ ਮੇਰੀ ਦੋਹਤੀ ਕਰ ਲੈਂਦੀ ਹੈ, ਤੇ ਇਹ ਜ਼ਿੰਮੇਵਾਰ ਹੋਣਗੇ ਸਰ। ਤੇ ਬਾਕੀ ਕੁਲਵਿੰਦਰ ਕੁਮਾਰ ਜਿਹੜਾ ਸਰਪੰਚ, ਉਹ ਸਭ ਕੁਝ ਉਹ ਕਰਾਉਂਦਾ ਹੈ। ਉਹਦੀ ਸਾਰੀ ਸਪੋਰਟ ਇਹਨਾਂ ਨੂੰ ਆ।
ਅੱਛਾ ਜੀ।
ਹਾਂਜੀ।
ਕਿਹਨਾਂ ਨੂੰ ਸਪੋਰਟ ਆ ਜੀ, ਉਹਨਾਂ ਦੇ ਨਾਮ?
ਆਹ ਜਿਹੜੇ ਚੱਕੀ ਵਾਲੇ ਸਾਰੇ ਭਾਜੀ।
ਉਹਨਾਂ ਦੇ ਨਾਮ ਜੀ?
ਉਹਨਾਂ ਦਾ ਹਾਂਜੀ।
ਅਮਰਜੀਤ ਸਿੰਘ। ਅਮਰਜੀਤ ਸਿੰਘ ਪੁੱਤਰ ਕਰਨੈਲ ਸਿੰਘ, ਸੀਮਾ ਰਾਣੀ ਵਾਈਫ ਆਫ ਹੈਗੀ ਆ ਹਰਜੀਤ, ਗੁਰਜੀਤ ਸਿੰਘ।
ਜੀ।
ਤੇ ਉਹਨਾਂ ਦਾ ਪੁੱਤਰ ਆ ਅਰਮਾਨ ਤੇ ਕਮਲਜੀਤ, ਇੱਕ ਹੈਗੀ ਆ ਕਮਲਜੀਤ ਕੌਰ ਤੇ ਅਮਰਜੀਤ ਸਿੰਘ ਤੇ ਵਿੱਕੀ ਤੇ ਇੱਕ ਇਹਨਾਂ ਦਾ ਜਵਾਈ ਆ ਲੁਧਿਆਣੇ ਤੋਂ ਆਉਂਦਾ ਆ ਮਨਦੀਪ।
ਅੱਛਾ ਜੀ।
ਹਾਂਜੀ, ਤੇ ਕੁਲਵਿੰਦਰ ਸਰਪੰਚ ਜੋ ਵੀ ਕਰਵਾ ਰਿਹਾ, ਉਹੀਓ ਕਰਵਾ ਰਿਹਾ ਵਾ, ਉਹਦੀ ਸ਼ਹਿ ਤੇ ਹੀ ਸਭ ਕੁਝ ਹੁੰਦਾ ਵਾ। ਕਹਿੰਦੇ ਆਪਣੇ ਆਪ ਨੂੰ ਹਨਾ, ਤਾਂ ਇਹੀਓ ਪਰਿਵਾਰ ਸਾਰੇ ਇਹ ਜ਼ਿੰਮੇਵਾਰ ਆ, ਠੀਕ ਆ। ਮੈਨੂੰ ਇਹਨਾਂ ਨੇ ਇੰਨਾ ਕੁ ਪਰੇਸ਼ਾਨ ਕੀਤਾ ਹੋਇਆ ਵਾ, ਮੈਨੂੰ ਲੰਘਦੀ ਵੜਦੀ ਨੂੰ ਇੰਨਾ ਕੁ ਟੌਰਚਰ, ਗਾਲੀ ਗਲੋਚ ਕਰਦੇ ਆ ਨਾ, ਤੇ ਇਹੀਓ ਜ਼ਿੰਮੇਵਾਰ ਆ।
ਮੈਨੂੰ ਲੈਣ ਗਏ ਸੀਗੇ ਮੁਕੰਦਪੁਰ ਤੋਂ ਮੇਰੀ ਸਿਸਟਰ, ਤੇ ਇਹਨੇ ਆਂਦਿਆਂ ਨੇ ਜਿੱਦਾਂ ਇਹਦੇ ਮੂਹਰੇ ਸਕੂਟਰੀ ਲਾਤੀ ਤੇ ਇੱਦਾਂ ਕੱਲ੍ਹ ਨੂੰ ਕੋਈ ਕੁਛ ਵੀ ਕਰ ਸਕਦੇ ਆ। ਜੇ ਕੁਛ ਕਰ ਜਾਣ ਤਾਂ ਜ਼ਿੰਮੇਵਾਰੀ ਅਸੀਂ ਇਹਨਾਂ ਨੂੰ ਇਹ ਹੀ ਸਮਝਾਂਗੇ ਇਹਨਾਂ ਦੀ, ਠੀਕ ਹੈ। ਤੇ ਕੱਲ੍ਹ ਨੂੰ ਸਾਡੇ ਬੱਚੇ ਨੂੰ ਜਾਂ ਫੁੱਲ ਬੱਚੇ ਨੂੰ ਸਕੂਲੋਂ ਆਉਂਦੇ ਨੂੰ, ਟਿਊਸ਼ਨ ਆਉਂਦੇ ਨੂੰ ਕੋਈ ਗੱਲਬਾਤ ਹੋ ਜਾਂਦੀ ਆ ਤਾਂ ਅਸੀਂ ਜ਼ਿੰਮੇਵਾਰ ਇਹਨਾਂ ਨੂੰ ਕਵਾਂਗੇ ਵੀ ਇਹਦੀ ਸੀਮਾ ਦੀ ਜ਼ਿੰਮੇਵਾਰੀ ਆ ਤੇ ਇਹਨਾਂ ਦੇ ਜੋ ਵੀ ਆ। ਅਸੀਂ ਵਾਰ-ਵਾਰ ਆਉਂਦੇ ਆ, ਸਾਨੂੰ ਵੀ ਬਹੁਤ ਪਰੇਸ਼ਾਨੀ ਹੁੰਦੀ ਆ, ਘੜੀ ਘੜੀ ਸਾਨੂੰ ਇਹ ਦੱਸਦੀ ਆ, ਸਾਤੋਂ ਵੀ ਇਹਨਾਂ ਦਾ ਦੁੱਖ ਨਹੀਂ ਦੇਖਿਆ ਜਾਂਦਾ।
ਜੀ।
ਤੇ ਘੜੀ ਘੜੀ ਇਹ ਰੋਜ਼ ਰੋਜ਼ ਪੰਗੇ ਪਾਉਂਦੇ ਆ, ਕਦੇ ਉਹ ਗਲੀ ਤੋਂ, ਕਦੇ ਥੰਮੜੀ ਤੋਂ ਪਾ ਦਿੰਦੇ ਆ ਵੀ ਅਸੀਂ ਥੰਮੜੀ ਨਹੀਂ ਜਾਣ ਬਣਾਉਣੇ ਨਹੀਂ ਦੇਣੀ ਬਾਦਰਾ ਵੀ ਵਿੱਚੇ ਪਿਆ। ਤੇ ਇਸ ਕਰਕੇ ਸਾਡੀ ਛੋਟੀ ਬੱਚੀ ਆ, ਤੁਸੀਂ ਵੀ ਦੇਖਿਓ ਉਹਨੂੰ ਚੜਾ ਕੇ ਤੇ ਉਹ ਕਈ ਵੇਲੇ ਤਾਂ ਡਿੱਗ ਵੀ ਜਾਂਦੀ ਆ।
ਠੀਕ ਹੈ ਜੀ।
ਇਹ ਆ ਵੀ ਇਸ ਕਰਕੇ ਸਾਨੂੰ ਇਹ ਇਨਸਾਫ ਦਿੱਤਾ ਜਾਵੇ ਤੇ ਸਾਡੀ ਗੁੜੀਆ ਆ, ਸਾਡੀ ਇਹ ਛੋਟੀ ਗੁੜੀਆ ਆ, ਕਦੇ ਵੀ ਕੋਈ ਵੀ ਗੱਲਬਾਤ ਹੋ ਜਾਵੇ ਤਾਂ ਜ਼ਿੰਮੇਵਾਰ ਅਸੀਂ ਇਹਨਾਂ ਨੂੰ ਹੀ ਕਵਾਂਗੇ। ਸਾਡੀ ਸਰਪੰਚ ਨੂੰ ਵੀ ਇਹੀ ਬੇਨਤੀ ਆ ਵੀ ਇਹਨਾਂ ਦਾ ਰਲ ਮਿਲ ਕੇ ਬਿਠਾ ਕੇ ਇੱਕ ਜਗ੍ਹਾ ਤੇ ਇਹਨਾਂ ਦਾ ਫੈਸਲਾ ਕਰਾਇਆ ਜਾਵੇ, ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਉਧਰ ਪਿੰਡ ਵਾਸੀਆਂ ਅਤੇ ਥਾਂ ਦੇ ਪਹਿਲੇ ਮਾਲਕ ਦਾ ਕਹਿਣਾ ਹੈ ਕਿ ਇਹ ਵਿਅਕਤੀ ਜਾਣਬੁੱਝ ਕੇ ਉਸ ਲੜਕੀ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਜੋ ਕਿ ਗਲਤ ਹੈ।
ਇਹ ਜਿਹੜਾ ਥੈਂ ਆ, ਇਹ ਤੁਹਾਡੇ ਤੋਂ ਲਿਆ ਜੀ?
ਹਾਂਜੀ, ਇਹ ਮੇਰੇ ਤੋਂ ਲਿਆ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕੀ ਕਹਿਣਾ ਜੀ, ਮੈਂ ਤਾਂ ਥਾਂ ਕੁੜੀ ਨੂੰ ਪਹਿਲਾਂ 7 ਸਾਲ ਪਹਿਲਾਂ ਇਹ ਮੁੱਲ ਲਿਆ ਸੀਗਾ ਜੀ।
ਹਾਂਜੀ।
ਸਾਰਾ ਰਸਤਾ ਵਗੈਰਾ ਸਾਰਾ ਕੁਝ ਵੀ ਲੈ ਕੇ ਦਿੱਤਾ ਜੀ, ਇਹਨਾਂ ਤੋਂ ਖਰੀਦਿਆ ਜੀ। 7 ਸਾਲਾਂ ਬਾਅਦ ਇਹਨਾਂ ਨੂੰ ਪਹਿਲਾਂ ਇਹਨਾਂ ਨੂੰ ਕਹਿੰਦੇ ਰਹੇ ਵੀ ਤੁਸੀਂ ਜਗ੍ਹਾ ਖਰੀਦ ਲਓ ਜੀ, ਇਹਦੀ ਕੋਈ ਵੀ ਨਹੀਂ ਕਹਿੰਦੇ ਸਾਡੇ ਇੰਨੇ ਪੈਸੇ ਅਸੀਂ ਨਹੀਂ ਦੇਣੇ। ਹੁਣ ਕੁੜੀ ਨੂੰ ਜ਼ਰੂਰਤ ਸੀ, ਅਸੀਂ ਕੁੜੀ ਨੂੰ ਇਹਨੂੰ ਥਾਂ ਦੇ ਦਿੱਤਾ ਜੀ। ਹੁਣ ਇਹ ਇਹਨਾਂ ਕੁੜੀ ਨਾਲ ਧੱਕਾ ਕਰਦੇ ਆ ਜੀ।
ਜੀ।
ਹਾਂਜੀ।
ਤੁਸੀਂ ਕੀ ਮੰਗ ਕੀ ਕਰਦੇ ਆ ਤੁਸੀਂ?
ਅਸੀਂ ਮੰਗ ਕਰਦੇ ਹਾਂ ਜੀ, ਰਸਤਾ ਇਹ ਸਾਨੂੰ ਤਾਂ ਗੁਰਦੁਆਰਾ ਸਾਹਿਬ ਜਾਣ ਨੂੰ ਵੀ ਇਹੀ ਰਸਤਾ ਆ।
ਜੀ।
ਇਹਦੀ ਰਸਤਾ ਸਾਡਾ ਬੰਦ ਕਰਦੇ ਆ ਜੀ।
ਜੀ।
ਹਾਂ, ਤੇ ਇਹਨਾਂ ਦਾ ਜਿਹੜਾ ਜ਼ਿਆਦਾ ਗੁੰਡਾਗਰਦੀ ਆ, ਇਹ ਮਾੜੀ ਆ ਇਹਨਾਂ ਲਈ।
ਜੀ।
ਮੁੰਡੇ ਲੈ ਲੈ ਕੇ ਸਾਡੀ ਹਵੇਲੀ ਕੋ ਖੜਦੇ ਆ, ਤਕੜਾ ਫਿਰ ਬੁਲਟਾਂ ਦੇ ਪਟਾਕੇ ਵਜਾਉਂਦੇ ਆ।
ਜੀ।
ਇਹ ਵਧੀਆ ਨਹੀਂ ਗੱਲ ਜੀ ਇਹ।
ਕੌਣ ਵਜਾ ਰਿਹਾ ਜੀ ਪਟਾਕੇ?
ਇਹਨਾਂ ਦੇ ਨਿਆਣੇ ਇਹਨਾਂ ਦੇ ਇਕੱਠੇ ਕਰਕੇ ਹੋਰ ਬਾਹਰੋਂ ਮੁੰਡੇ ਸੱਦਦੇ ਆ ਜੀ।
ਜੀ।
ਹਾਂਜੀ, ਸਾਡੀਆਂ ਤਾਂ ਬੁੜੀਆਂ ਵੀ ਘਰੋਂ ਬਾਹਰ ਨਿਕਲਣੀਆਂ ਔਖੀਆਂ ਹੋਈਆਂ ਆ।
ਇਹਦੇ ਕਾਰਨ?
ਹਾਂਜੀ।
ਠੀਕ ਹੈ ਜੀ।
ਇਹਦੇ ਵਿੱਚ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਪਿੰਡ ਦੇ ਮੁੱਖ ਦਾ ਕੰਮ ਹੁੰਦਾ ਸੱਚ ਨੂੰ ਸੱਚ ਕਹੋ, ਇਨਸਾਫ ਦੀ ਗੱਲ ਕਰੋ। ਅਸੀਂ ਜਿੰਨੇ ਜਣੇ ਖੜੇ ਆ, ਉਹਨਾਂ ਵਿੱਚ ਆਫੀਸਰ ਵੀ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਪਿੰਡ ਤੱਕ ਆਏ, ਪਰ ਆ ਕੇ ਮੌਕਾ ਦੇਖ ਕੇ ਚਲੇ ਗਏ ਆ, ਕੋਈ ਸੁਣਵਾਈ ਨਹੀਂ ਹੋਈ ਕਿਸੇ ਪਾਸੇ ਵੀ। ਅਸੀਂ ਸਰਕਾਰ ਨੂੰ ਅਪੀਲ ਕਰਦੇ ਆ, ਇੱਕ ਪਾਸੇ ਤਾਂ ਤੁਸੀਂ ਕਹਿੰਦੇ ਸੱਚ ਤੇ ਖੜੋ, ਇਮਾਨਦਾਰੀ ਨਾਲ ਕੰਮ ਲਓ। ਜੇ ਹੁਣ ਅਸੀਂ ਸੱਚ ਤੇ ਖੜਦੇ, ਇਮਾਨਦਾਰੀ, ਤਾਂ ਸਾਨੂੰ ਆਹ ਇਨਾਮ ਮਿਲਦੇ ਆ ਕਿ ਸਾਨੂੰ ਥਾਣੇ ਕਚਹਿਰੀਆਂ 'ਚ ਧੱਕੇ ਖਾਣੇ ਪੈਂਦੇ ਆ। ਠੀਕ ਹੈ ਜੀ, ਪ੍ਰਸ਼ਾਸਨ ਤੋਂ ਮੰਗ ਕੀਤੀ ਜਾਂਦੀ ਹੈ ਕਿ ਸਰਕਾਰ ਸਿਰਫ ਉੱਪਰੋਂ ਨਹੀਂ, ਪਿੰਡਾਂ 'ਚੋਂ ਵੀ ਚੱਲਦੀ ਆ। ਹੱਥ ਜੋੜਦੇ ਆ ਜੀ, ਸਾਡੇ ਪਿੰਡ 'ਚ ਆ ਕੇ ਇੱਕ ਵਾਰੀ ਇਨਕੁਆਇਰੀ ਕਰਾਈ ਜਾਵੇ ਹਰ ਕੇਸ ਦੀ, ਜਿੰਨੇ ਵੀ ਚੱਲਦੇ ਆ।
ਉਧਰ ਜਦੋਂ ਇਸ ਸੰਬੰਧੀ ਪਿੰਡ ਦੇ ਸਰਪੰਚ ਕੁਲਵਿੰਦਰ ਰਾਮ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਨ੍ਹਾਂ ਕਿਹਾ ਕਿ ਉਕਤ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਹੋਣ ਦੇ ਨਾਲ-ਨਾਲ ਕੋਰਟ ਵਿੱਚ ਹੈ। ਹੋਰ ਕੀ ਕਿਹਾ ਫੋਨ ਤੇ ਗੱਲਬਾਤ ਦੌਰਾਨ ਉਹਨਾਂ, ਜਰਾ ਤੁਸੀਂ ਵੀ ਸੁਣੋ।
ਸਰਪੰਚ ਸਾਹਿਬ ਜੀ, ਇੱਕ ਥੋੜੀ ਜਾਣਕਾਰੀ ਚਾਹੀਦੀ ਸੀ ਸਰਪੰਚ ਸਾਹਿਬ।
ਜੀ ਜੀ।
ਸਰਪੰਚ ਸਾਹਿਬ, ਆਪਣੇ ਨਾ ਤੁਹਾਡੇ ਪਿੰਡ ਇੱਕ ਪਰਿਵਾਰ ਆ, ਉਹਨਾਂ ਦਾ ਨਾਂ ਹੈਗਾ ਜੀ ਗੁਲਬਦਨਜੀਤ ਕੌਰ ਗੋਰੀ।
ਜੀ ਜੀ।
ਉਹਨਾਂ ਦਾ ਕੋਈ ਥੈਂ ਦਾ ਵੀ ਝਗੜਾ ਚੱਲਦਾ ਜੀ ਕੋਈ ਰਸਤੇ ਦੇ ਸੰਬੰਧ ਵਿੱਚ?
ਜੀ, ਜੀ, ਹਾਂਜੀ ਹਾਂਜੀ।
ਹਾਂਜੀ, ਉਹਦੇ ਤੁਹਾਡੇ ਧਿਆਨ 'ਚ ਹੈ ਜੀ ਉਹ ਗੱਲ?
ਹਾਂਜੀ ਹਾਂਜੀ।
ਹਾਂਜੀ, ਉਹ ਕੀ ਮਸਲਾ ਜੀ ਉਹ?
ਹਾਂਜੀ, ਉਹ ਇਹਨਾਂ ਦਾ ਝਗੜਾ ਸੀਗਾ, ਜਿੱਦਾਂ ਉਹ ਥਾਂ ਜਿਹੜਾ ਨਾ, ਉਹਨਾਂ ਕੋਲ ਰਜਿਸਟਰੀ ਹੈ ਪਹਿਲੀ ਆਲਰੇਡੀ, ਮੰਨ ਲਾ ਜਿੱਦਾਂ ਉਹ ਇਹਨਾਂ ਨੇ ਥਾਂ ਕਿਸੇ ਤੋਂ ਖਰੀਦਿਆ, ਪੰਚ ਤੋਂ ਮੰਨ ਲਾ ਜਿੱਦਾਂ ਇਹਨਾਂ ਨੇ।
ਹਾਂਜੀ। ਜੀ ਸਰ।
ਉਹ ਇਹਨਾਂ ਦਾ ਫੇਰ ਇਹਨਾਂ ਦੇ ਥਾਣੇ 'ਚ ਚਲੋ ਇੱਕ ਦੋ ਨੇ ਐਪਲੀਕੇਸ਼ਨਾਂ ਦਿੱਤੀਆਂ।
ਉਹ ਉੱਥੇ ਇਹਨਾਂ ਦਾ ਰਾਜੀਨਾਮਾ ਹੋ ਗਿਆ ਵੀ ਜਿਹੜਾ ਕੋਰਟ ਵਿੱਚ ਅਸੀਂ ਦੋਨਾਂ ਧਿਰਾਂ ਨੇ ਕਰ ਦੇਣਾ, ਜੋ ਕੋਰਟ ਦਾ ਫੈਸਲਾ ਹੋਊਗਾ ਉਹ ਦੋਨਾਂ ਧਿਰਾਂ ਨੂੰ ਮੰਨਿਆ ਜਾਊਗਾ।
ਇਹ ਕੋਰਟ ਵਿੱਚ ਇਹ ਚੱਲ ਰਿਹਾ ਜੀ ਇਹ?
ਹਾਂਜੀ, ਦੋਨਾਂ ਧਿਰਾਂ ਦਾ ਉਹ ਕੋਰਟ 'ਚ ਚੱਲਦਾ, ਉਹਦੇ ਝਗੜੇ ਦੇ ਕਾਰਨ ਮੰਨ ਲਾ ਜਿੱਦਾਂ।
ਅੱਛਾ ਜੀ।
ਉਹ ਤੋਂ ਬਾਅਦ ਇਹਨਾਂ ਨੇ ਦਰਖਾਸਤ ਥਾਣੇ ਦਿੱਤੀ ਸੀ ਗੁਲਬਦਨਜੀਤ ਉਹਨਾਂ ਨੇ।
ਹਾਂਜੀ।
ਔਰ ਉਹਨਾਂ ਨੇ ਤੇ ਵੀ ਉਹ ਡਿਪਟੀ ਨੂੰ ਮਾਰਕ ਹੋ ਗਏ ਸੀ ਸੁਰਿੰਦਰ ਚਾਂਦ ਜੀ।
ਜੀ।
ਉਹ ਇਹਨਾਂ ਦੀ ਇਨਕੁਆਇਰੀ ਕਰਦੇ ਸੀਗੇ।
ਜੀ।
ਉਹਨਾਂ ਕੋਲ ਗਈਆਂ ਸੀ ਦੋਨੇ ਤਰ੍ਹਾਂ, ਅਸੀਂ ਵੀ ਗਏ ਸੀ ਉਦਣ।
ਜੀ।
ਉਹਨਾਂ ਨੇ ਕਹਿਤਾ ਵੀ ਤੁਸੀਂ ਮੰਨ ਲਓ ਇਹਦੀ ਮਿਣਤੀ ਕਰਾਓ ਵੀ ਥਾਂ ਕਿਹਦਾ ਆ।
ਜੀ।
ਉਹ ਵੋਟਾਂ ਤੋਂ ਇਹ ਪਹਿਲਾਂ ਦੀ ਗੱਲਬਾਤ ਆ, ਜਿੱਦਾਂ ਅੱਜ ਤੋਂ 2 ਕੁ ਮਹੀਨੇ ਪਹਿਲਾਂ ਦੀ ਗੱਲਬਾਤ ਆ।
ਜੀ।
ਉਹ ਹੁਣ ਇੱਕ ਦਿਨ ਆਏ, ਮੰਨ ਲਓ ਉਹਨਾਂ ਨੇ ਪਟਵਾਰੀ ਕਾਨੂੰਗੋ ਸਾਹਿਬ ਉਹ ਮਿਹਨਤੀ ਕਰਕੇ ਮੰਨ ਲਓ ਕਰ ਗਏ ਇੱਥੇ ਦੀ।
ਅੱਛਾ ਜੀ।
ਹਾਂਜੀ, ਤੇ ਹੁਣ ਉਹ ਹਾਂਜੀ, ਕਾਨੂੰਗੋ ਸਾਹਿਬ ਵੀ ਆਏ ਸੀ, ਪਟਵਾਰੀ ਸਾਹਿਬ ਵੀ ਆਏ ਸੀਗੇ।
ਪਟਵਾਰੀ ਸਾਹਿਬ ਖੁਦ ਆਏ ਸੀ ਜੀ? ਅੱਛਾ ਜੀ।
ਹਾਂਜੀ ਹਾਂਜੀ।
ਪਟਵਾਰੀ ਸਾਹਿਬ ਕੌਣ ਸੀ ਜੀ?
ਉਹ ਦਿਲਬਾਗ ਸਿੰਘ ਸੀਗੇ।
ਦਿਲਬਾਗ ਸਿੰਘ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਜੀ।
ਤੇ ਹੁਣ ਉਹ ਦੇਣਗੇ ਇਹਦੀ ਰਿਪੋਰਟ ਵੀ ਕੀ ਹੈ ਇਹਨਾਂ ਦੀ, ਜਾਂ ਇਹਨਾਂ ਦੀ ਮਿਣਤੀ ਵਿੱਚ ਵੀ ਕਿ ਜਗ੍ਹਾ ਇਹਨਾਂ ਦੀ ਕਿੱਧਰ ਆਉਂਦੀ ਹੈ ਜਾਂ ਕਿੱਦਾਂ ਇਹਨਾਂ ਦਾ ਰਾਹ ਆ।
ਅੱਛਾ ਜੀ।
ਹਾਂਜੀ ਹਾਂਜੀ। ਉਹ ਇਹਨਾਂ ਦਾ ਵੀ ਆਪਸ ਵਿੱਚ ਹੀ ਸਮਝੌਤਾ ਹੋ ਗਿਆ ਸੀਗਾ ਜਿੱਦਾਂ ਵੀ ਉੱਥੇ ਥਾਣੇ ਹੀ ਵੀ ਚਲੋ ਗੇਟ ਕੱਢ ਲੈਣਾ, ਵੀ ਗੇਟ ਕੱਢ ਜਿੱਦਾਂ ਅੱਗੇ ਲੱਗਾ ਪਹਿਲਾਂ ਆਲਰੇਡੀ ਗੇਟ ਇਦਾਂ ਹੀ ਕਰੀ ਜਾਣ। ਇਹ ਫਿਰ ਜਦੋਂ ਫੈਸਲਾ ਕਰਕੇ ਬਾਹਰ ਆਏ, ਇਹ ਕਹਿੰਦੇ ਜੀ ਅਸੀਂ ਤਾਕੀ ਵੀ ਕੱਢਣੀ ਆ, ਅਸੀਂ ਬਾਦਰੇ ਵੀ ਕੱਢਣੇ ਆ, ਅਸੀਂ ਸਾਰਾ ਕੁਝ ਉਧਰ ਨੂੰ ਕੱਢਣਾ। ਤੇ ਇਹਨਾਂ ਦਾ ਝਗੜਾ ਚੱਲ ਗਿਆ ਆਪਸ ਵਿੱਚ ਹੀ। ਚਲੋ ਇਹਨਾਂ ਨੇ ਫੇਰ ਦਰਖਾਸਤ ਦੇਤੀ।
ਜੀ।
ਉਹ ਦਰਖਾਸਤ ਜਿਹੜੀ ਉਹ ਡਿਪਟੀ ਸਾਹਿਬ ਨੂੰ ਮਾਰਗ ਹੋ ਗਈ। ਡਿਪਟੀ ਸਾਹਿਬ ਨੇ ਆਹ ਕਹਿਤਾ ਵੀ ਤੁਸੀਂ ਜਿਹੜੀ ਕੋਈ ਜਗ੍ਹਾ ਇਹਦੀ ਮਿਣਤੀ ਕਰਾਓ ਵੀ ਜਗ੍ਹਾ ਇਹ ਕਿਹਦੀ ਆ।
ਅੱਛਾ ਜੀ।
ਉਹ ਹੁਣ 2 ਮਹੀਨਿਆਂ ਬਾਅਦ ਮਿਣਤੀ ਹੋਈ ਆ, ਥੋੜੇ ਕੁ ਦਿਨ ਹੋਏ। ਹੁਣ ਦੇਖੋ ਉਹ ਮੰਨ ਲਓ ਪਟਵਾਰੀ ਸਾਹਿਬ ਕੀ ਇਹਦੇ ਵਿੱਚ ਡਿਸੀਜਨ ਦਿੰਦੇ ਆ ਵੀ ਇਹਨਾਂ ਦੀ ਜਗ੍ਹਾ ਆ ਜਾਂ ਕਿੱਦਾਂ ਆ।
ਅੱਛਾ, ਜਾਣੀ ਕਿ ਪੈਂਡਿੰਗ ਆ, ਜਾਣੀ ਕਿ ਇਹ ਹਜੇ ਕਲੀਅਰ ਨਹੀਂ ਹੋਈ?
ਹਾਂਜੀ ਹਾਂਜੀ, ਕਲੀਅਰ ਨਹੀਂ ਹੋਇਆ ਹਜੇ, ਉਹ ਦੱਸਣਗੇ ਮੰਨ ਲਾ ਜਿੱਦਾਂ।
ਜੀ।